ਕੀ ਹਾਲ ਆ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ K.b__farm ਤੇ। ਅੱਜ ਆਪਾਂ ਦੱਸਾਂਗੇ ਮੱਝਾਂ ਗਾਵਾਂ ਦਾ ਥਣ ਛੋਟਾ ਹੋਵੇ ਜਾਂ ਲੇਵਾ ਟੇਢਾ ਹੋਵੇ, ਇਸ ਬਾਰੇ ਦੇਸੀ ਨੁਕਤਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਆਪਸ਼ਨ ਪ੍ਰੈਸ ਕਰ ਲਿਓ ਤਾਂ ਕਿ ਆਪਣੇ ਪਸ਼ੂਆਂ ਦੀ ਰਿਲੇਟਿਵ ਜਾਣਕਾਰੀ ਪਹੁੰਚਦੀ ਰਹੇ। ਤਾਂ ਕਰਦੇ ਹਾਂ ਫਿਰ ਆਪਾਂ ਵੀਡੀਓ ਸ਼ੁਰੂ। ਜਿਵੇਂ ਕਿ ਆਪਾਂ ਦੇਖਦੇ ਹਾਂ ਵੀ ਆਪਣੇ ਪਸ਼ੂ ਦਾ ਥਣ ਛੋਟਾ ਹੋਣ ਲੱਗ ਜਾਂਦਾ, ਜਾਣੀ ਉਹਦੇ ਚੋਂ ਪਸਮਾ ਘਟਣ ਲੱਗ ਜਾਂਦਾ। ਆਪਣੇ ਦੇਖਦੇ ਦੇਖਦੇ ਕੁਝ ਦਿਨਾਂ 'ਚ ਹੀ ਪਸ਼ੂ ਦਾ ਥਣ ਛੋਟਾ ਹੋ ਜਾਂਦਾ, ਜਾਣੀ ਉਹਦੇ 'ਚੋਂ ਦੁੱਧ ਵੀ ਘੱਟ ਆਉਣ ਲੱਗ ਜਾਂਦਾ ਤੇ ਪਸਮਾ ਵੀ ਨਹੀਂ ਰਹਿੰਦਾ। ਹੌਲੀ ਹੌਲੀ ਉਹ ਥਣ 'ਚੋਂ ਦੁੱਧ ਘੱਟ ਆਉਣ ਲੱਗ ਜਾਂਦਾ ਜਾਂ ਥਣ ਰੁਕ ਜਾਂਦਾ ਤੇ ਜਾਂ ਥਣ ਛੋਟਾ ਹੋ ਜਾਂਦਾ। ਇਸ ਕਾਰਨ ਕਰਕੇ ਪਸ਼ੂ ਦਾ ਜਿਹੜਾ ਮੁੱਲ ਵੀ ਘੱਟ ਜਾਂਦਾ। ਮੁੱਲ ਤਾਂ ਘੱਟ ਜਾਂਦਾ ਕਿਉਂਕਿ ਵਪਾਰੀ ਪਹਿਲਾਂ ਆ ਕੇ ਲੇਵੇ ਦਾ ਆਕਾਰ ਦਿੰਦਾ, ਫੇਰ ਰੇਟ ਲਾਉਂਦਾ ਤੇ ਉਹਦੇ ਬਾਅਦ ਪਾਸ ਕਰੀ ਜਾਂਦੀ ਹੈ। ਜੇ ਕੋਈ ਥਣ ਦੇ ਵਿੱਚ ਦੁੱਧ ਘੱਟ ਆ ਰਿਹਾ ਤਾਂ ਉਸ ਹਿਸਾਬ ਨਾਲ ਮੁੱਲ ਵੀ ਘੱਟ ਹੁੰਦਾ ਕਿਸਾਨ ਵੀਰੋ। ਜੇ ਆਪਣੀਆਂ ਮੱਝਾਂ ਗਾਵਾਂ ਦਾ ਥਣ ਜਮਾ ਰੁਕਿਆ ਵਾ ਤਾਂ ਆਪਣੀ ਪੇਜ ਤੇ ਵੀਡੀਓ ਪਾਈ ਵੀ ਹੈ, ਤੁਸੀਂ ਉਹ ਜਾ ਕੇ ਦੇਖ ਸਕਦੇ ਹੋ। ਜੇ ਧਾਰ ਘੱਟ ਆਉਂਦੀ ਆ ਜਾਂ ਥਣ ਛੋਟਾ ਹੈਗਾ, ਫਿਰ ਤੁਸੀਂ ਆਹ ਨੁਕਤਾ ਵਰਤ ਸਕਦੇ ਹੋ। ਇਹ ਚੀਜ਼ਾਂ ਵਾਸਤੇ ਤਾਂ ਫਾਇਦੇਮੰਦ ਹੈਗਾ ਹੀ ਆ ਇਹ ਨੁਕਤਾ। ਬਾਕੀ ਜੇ ਆਪਣੇ ਪਸ਼ੂ ਦਾ ਲੇਵਾ ਟੇਢਾ ਹੈਗਾ ਤਾਂ ਵੀ ਤੁਸੀਂ ਆਪਣਾ ਇਹ ਨੁਕਤਾ ਵਰਤਣਾ, ਜਿਵੇਂ ਕਿ ਆਪਾਂ ਟਾਈਟਲ 'ਚ ਮੈਂਸ਼ਨ ਕਰਿਆ ਸੀ ਤੁਹਾਨੂੰ। ਇਹ ਨੁਕਤਾ ਵਰਤਣ ਲਈ ਕੋਈ ਚਾਰ ਚੀਜ਼ਾਂ ਦੀ ਆਪਾਂ ਨੂੰ ਲੋੜ ਪੈਣੀ ਆ ਤੇ ਚਾਰ ਚੀਜ਼ਾਂ ਆਪਾਂ ਨੂੰ ਘਰੇ ਹੀ ਮਿਲ ਜਾਣਗੀਆਂ। ਦੋ ਸੌ ਗ੍ਰਾਮ ਆਪਾਂ ਨੂੰ ਚਾਹੀਦੀ ਹੈ ਮਿਸਰੀ, ਪੰਜਾਹ ਗ੍ਰਾਮ ਆਪਾਂ ਨੂੰ ਚਾਹੀਦੀ ਹੈ ਕਾਲੀ ਮਿਰਚ ਤੇ ਪੰਜਾਹ ਗ੍ਰਾਮ ਅਜਵਾਇਣ, ਦੋ ਸੌ ਗ੍ਰਾਮ ਦੇਸੀ ਘਿਓ। ਇੱਕ ਵਾਰ ਆਪਾਂ ਫੇਰ ਰਿਪੀਟ ਕਰ ਦਿੰਦੇ ਹਾਂ, ਦੋ ਸੌ ਗ੍ਰਾਮ ਮਿਸਰੀ, ਪੰਜਾਹ ਗ੍ਰਾਮ ਕਾਲੀ ਮਿਰਚ, ਪੰਜਾਹ ਗ੍ਰਾਮ ਅਜਵਾਇਣ, ਦੋ ਸੌ ਗ੍ਰਾਮ ਦੇਸੀ ਘਿਓ। ਤੇ ਜੇ ਆਪਣੀ ਮੱਝ ਗਾਂ ਗੱਭਣ ਆ ਗਈ ਤਾਂ ਉਹਨੂੰ ਪੱਚੀ ਗ੍ਰਾਮ ਹੀ ਦੇਣੀ ਆ ਆਪਾਂ ਅਜਵਾਇਣ। ਇਹ ਨੁਕਤਾ ਵਰਤਣ ਦੇ ਇੰਨੇ ਫਾਇਦੇ ਤਾਂ ਹੈਗੇ ਹੀ ਆ, ਜੇ ਆਪਾਂ ਗੱਭਣ ਪਸ਼ੂ ਨੂੰ ਦੇਵਾਂਗੇ ਇਹ ਫਾਰਮੂਲਾ ਤਾਂ ਉਹਦਾ ਲੇਵਾ ਵਧਣ 'ਚ ਵੀ ਮਦਦ ਦਊਗਾ ਇਹ। ਇਹ ਨੁਕਤਾ ਆਪਾਂ ਤਿੰਨ ਤੋਂ ਚਾਰ ਦਿਨ ਦੇ ਸਕਦੇ ਹਾਂ। ਇਹ ਇੱਕ ਦਿਨ ਦੀ ਖੁਰਾਕ ਆ ਤੇ ਬਾਕੀ ਤੁਹਾਨੂੰ ਇਹਦਾ ਰਿਜ਼ਲਟ ਤਿੰਨ ਤੋਂ ਚਾਰ ਦਿਨਾਂ ਤੱਕ ਪਤਾ ਲੱਗੂਗਾ। ਵੱਧ ਤੋਂ ਵੱਧ ਆਪਾਂ ਪੰਜ ਦਿਨ ਦੇ ਸਕਦੇ ਹਾਂ। ਤੁਹਾਨੂੰ ਇਹਦਾ ਇੰਨਾ ਬਾਕਮਾਲ ਰਿਜ਼ਲਟ ਮਿਲੂਗਾ ਵੀ ਜਿਹੜਾ ਵੀ ਕੋਈ ਮਟੈਟਸ ਦਾ ਕਰਕੇ ਥਣ ਤਾਹਾਂ ਚੜਿਆ ਹੋਊਗਾ ਉਹ ਜਮਾਂ ਸਹੀ ਹੋ ਜਾਊਗਾ। ਤੁਸੀਂ ਇਹ ਸਾਰੀ ਸਮੱਗਰੀ ਪ੍ਰੋਪਰ ਮਾਤਰਾ 'ਚ ਲੈ ਕੇ ਪਸ਼ੂ ਨੂੰ ਦੇ ਸਕਦੇ ਹੋ ਤੇ ਮਿਸ਼ਰੀ ਆਪਾਂ ਧਾਗੇ ਵਾਲੀ ਲੈਣੀ ਆ। ਇੱਕ ਖਾਸ ਗੱਲ ਕਿਸਾਨ ਵੀਰੋ ਜ਼ਰੂਰ ਧਿਆਨ ਰੱਖਿਓ ਵੀ ਜਿਹੜਾ ਆਪਣਾ ਪਸ਼ੂ ਗਰਭਧਾਰੀ ਹੈ, ਜਾਣੀ ਗੱਭਣ ਆ, ਉਹਨੂੰ ਆਪਾਂ ਅਜਵਾਇਣ ਪੱਚੀ ਗ੍ਰਾਮ ਹੀ ਦੇਣੀ ਆ। ਜਦੋਂ ਆਪਾਂ ਨੂੰ ਚਾਰ ਤੋਂ ਪੰਜ ਦਿਨ ਨੁਕਤਾ ਵਰਤਦੇ ਨੂੰ ਹੋ ਗਏ ਤਾਂ ਆਪਾਂ ਨੂੰ ਆਪ ਨੂੰ ਇਹ ਰਿਜ਼ਲਟ ਪਤਾ ਲੱਗ ਜਾਊਗਾ ਜੇ ਆਪਾਂ ਪ੍ਰੋਪਰ ਮਾਤਰਾ ਦਿੱਤੀ ਹੋਊਗੀ। ਬਾਕੀ ਕਿਸੇ ਵੀ ਕਿਸਾਨ ਵੀਰ ਨੂੰ ਡੇਅਰੀ ਫਾਰਮਿੰਗ ਦੇ ਵਿੱਚ ਕੋਈ ਵੀ ਸਮੱਸਿਆ ਆਉਂਦੀ ਆ ਤਾਂ ਆਪਾਂ ਨੂੰ ਮੈਸੇਜ ਕਰ ਸਕਦਾ ਕਮੈਂਟ ਸੈਕਸ਼ਨ ਦੇ ਵਿੱਚ, ਆਪਾਂ ਉਹ ਟੌਪਿਕ ਦੇ ਉੱਤੇ ਪੂਰੀ ਪ੍ਰੋਪਰ ਵੀਡੀਓ ਲੈ ਆਵਾਂਗੇ। ਬਹੁਤ ਵੀਰ ਪੁੱਛਦੇ ਹੁੰਦੇ ਆ ਵੀ ਮੱਝਾਂ ਗਾਵਾਂ ਦਾ ਦੁੱਧ ਕਿਵੇਂ ਵਧਾਈਏ ਜਾਂ ਕਾਫ ਦੀ ਡੀਵਾਰਮਿੰਗ ਕਿਵੇਂ ਕਰੀਏ, ਤਾਂ ਆਪਣੀਆਂ ਪੇਜ ਤੇ ਵੀਡੀਓਜ਼ ਆਈਆਂ ਹੋਈਆਂ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਜੇ ਤੁਹਾਨੂੰ ਆਪਣੀ ਜਾਣਕਾਰੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਆਪਸ਼ਨ ਪ੍ਰੈਸ ਕਰ ਲਿਓ ਤੇ ਮਿਲਦੇ ਹਾਂ ਕਿਸੇ ਪਸ਼ੂਆਂ ਦੇ ਰਿਲੇਟਿਵ ਵੀਡੀਓ ਵਿੱਚ।